ਚੰਗੀ ਸ਼ਾਇਰੀ ਦੀ ਮਖਸੂਸੀਅਤ ਇਹ ਹੁੰਦੀ ਹੈ ਕਿ ਉਸ ਦੇ ਪਿੱਛੇ ਕੋਈ ਲੰਬੀ ਕਹਾਣੀ ਛਿਪੀ ਹੁੰਦੀ ਹੈ ਤੇ ਉਸ ਕਹਾਣੀ ਨੂੰ ਜਦੋਂ ਅਸੀਂ ਡੀਕੋਡ ਕਰਦੇ ਹਾਂ ਤਾਂ ਫਿਰ ਉਹ ਸ਼ੇਅਰ ਸਮਝ ਆ ਜਾਂਦਾ ਹੈ, ਤੇ ਨਹੀਂ ਤਾਂ ਫਿਰ ਸਾਨੂੰ ਉਹ ਡੀਕੋਡ ਕਰਨਾ ਪੈਂਦਾ ਹੈ, ਕਿਸੇ ਦੀ ਮਦਦ ਲੈਣੀ ਪੈਂਦੀ ਹੈ। ਗ਼ਾਲਿਬ ਦਾ ਇੱਕ ਸ਼ੇਅਰ ਹੈ, "ਤੇਸੇ ਬਗੈਰ ਮਰ ਨਾ ਸਕਾ ਕੋਹ ਕਨ ਅਸਦ, ਤੇਸੇ ਬਗੈਰ ਮਰ ਨਾ ਸਕਾ ਕੋਹ ਕਨ ਅਸਦ, ਸਰਗਸ਼ਤੇ ਖੁਮਾਰੇ ਰਸਮ ਓ ਕੈਦ ਥਾ।" ਤਾਂ ਦੋਸਤੋ, ਇਸ ਛੋਟੇ ਜਿਹੇ ਸ਼ੇਅਰ ਦੇ ਵਿੱਚ ਨਾ ਤਾਂ ਸ਼ੀਰੀਂ ਦਾ ਨਾਮ ਲਿਆ ਗਿਆ ਹੈ, ਨਾ ਹੀ ਫਰਿਆਦ ਦਾ ਨਾਮ ਲਿਆ ਗਿਆ ਹੈ, ਪਰ ਇਸ ਸ਼ੇਅਰ ਨੂੰ ਡੀਕੋਡ ਕਰਨ ਲਈ, ਇਸ ਨੂੰ ਸਮਝਣ ਦੇ ਲਈ ਸਾਨੂੰ ਫਰਿਆਦ ਦੀ ਕਹਾਣੀ ਸਮਝਣੀ ਪਵੇਗੀ। ਤੇ ਇਸ ਦੇ ਵਿੱਚ ਸ਼ੀਰੀਂ ਦਾ ਤਾਂ ਨਾਮ ਤਾਂ ਕੀ, ਉਸ ਦਾ ਚਿਹਨ ਵੀ ਨਹੀਂ ਹੈ, ਪਰ ਇਸ ਦੇ ਬਾਵਜੂਦ ਇਹ ਸ਼ੇਅਰ ਸ਼ੀਰੀਂ ਦੀ ਪ੍ਰਸ਼ੰਸਾ ਵਿੱਚ ਕਿਵੇਂ ਲਿਖਿਆ ਗਿਆ ਹੈ, ਇਹ ਸਮਝਣ ਲਈ ਤੁਸੀਂ ਵੀਡੀਓ ਵੇਖੋ, ਜਿਸ ਦਾ ਕੋਡ, ਜਿਸ ਦਾ ਲਿੰਕ ਹੇਠਾਂ ਦਿੱਤਾ ਗਿਆ ਹੈ।